ਗੜਬੜ ਨਹੀਂ, ਬੰਬ ਧਮਾਕਾ ਹੈ।
ਭਾਬੀ, ਬਲਦੀ ਅੱਗ ਤੇ ਨਾ ਤੇਲ ਨਾ ਪਾ।
ਜੋ ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਤੋਬਾ ਮੇਰੀ ਤੋਬਾ। ਜੇ ਤੂੰ ਕਿਤੇ ਸੁਣਦਾ ਨਾ ਵੀ ਉਹ ਤੇਰੀ ਮਾਂ ਨੂੰ ਕਿਵੇਂ ਬੋਲ ਰਹੀ ਹੈ, ਤੂੰ ਤਾਂ ਪੁੱਤ ਨੂੰ ਘਰੋਂ ਹੀ ਕੱਢ ਦਿੰਦਾ।
ਉਹਦੀ ਇੰਨੀ ਹਿੰਮਤ, ਉਹ ਤੁਹਾਨੂੰ ਇੰਨਾ ਬੋਲ ਗਈ?
ਉਹ ਤਾਂ ਬਹੁਤ ਬੋਲੀ ਆ, ਆਵਾ ਤਾਵਾ ਝੂਠ ਪਤਾਂਗ।
ਚੁੱਪ, ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਘਰ ਨਹੀਂ, ਜੰਗ ਦਾ ਮੈਦਾਨ ਬਣਿਆ ਪਿਆ ਹੈ।
ਉਹ ਰੋਂਦੀ ਕਿਉਂ ਆ?
ਜੀ, ਪਹਿਲਾਂ ਤੁਸੀਂ ਘਰੇ ਆ ਜਾਓ ਛੇਤੀ ਛੇਤੀ। ਮੈਂ ਤਾਂ ਨਾ ਐਤਕੀ ਆਪਣੇ ਆਪ ਨੂੰ ਬਹੁਤ ਮਜ਼ਬੂਤ ਕੀਤਾ ਹੋਇਆ ਸੀ, ਮੇਰੇ ਕੰਨੀ ਕੋਈ ਢਿੱਲ ਨਹੀਂ ਸੀਗੀ। ਨਹੀਂ ਤਾਂ ਕੋਈ ਵੀ ਮਾਂ ਨਾ ਆਪਣੇ ਪੁੱਤ ਨੂੰ ਰੋਂਦਾ ਕਰਲਾਉਂਦਾ ਨਹੀਂ ਦੇਖ ਸਕਦੀ।
ਨਾ ਫੇਰ ਜੱਸੀ ਲਵੇ ਕਿਹੜੀ ਜਾਦੂ ਦੀ ਛੜੀ ਦੀ, ਜਿਹੜਾ ਉਹ ਦਰਵਾਜ਼ਾ ਖੋਲ ਕੇ ਭੱਜ ਗਿਆ? ਕਰਤਾ ਨਾ ਉਹੀ ਕੰਮ, ਸਾਰੀ ਉਮਰ ਦੀ ਕਮਾਈ ਨੂੰ ਲਾ ਗਿਆ ਥੁੱਕ। ਹੁਣ ਕੀ ਕਰਾਂਗੇ?
ਇਹਨੇ ਤਾਂ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਮੈਂ ਤਾਂ ਇਹੀ ਜੀ ਔਲਾਦ ਨੂੰ ਬੇਦਖਲ ਕਰ ਦੇਣਾ। ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਮੇਰੀਆਂ ਬਸ ਦੋ ਧੀਆਂ ਨੇ, ਉਹੀ ਸਭ ਕੁਝ ਨੇ ਮੇਰਾ।
ਹਾਏ ਮੇਰੀ ਬਾਂਹ, ਹਾਏ ਮੇਰੀ ਬਾਂਹ, ਨਾ ਮਰੋੜੋ ਜੀ, ਦਰਦ ਹੋ ਰਿਹਾ।
ਹਜੇ ਤਾਂ ਹੋਰ ਦਰਦ ਹੋਊ।
ਛੱਡ ਦੋ ਜੀ, ਬਾਂਹ 'ਚ ਦਰਦ ਹੋ ਰਿਹਾ, ਪਲੀਜ਼ ਤਾਂ। ਹਾਏ, ਹਾਏ।
ਤੈਨੂੰ ਕਿਹਾ ਸੀ ਮੇਰੀ ਮਾਂ ਅੱਗੇ ਨਾ ਬੋਲੀਂ, ਨਾ ਬੋਲੀਂ, ਫਿਰ ਵੀ ਤੂੰ ਹਟਦੀ ਨਹੀਂ।
ਜੀ, ਪਰ ਮੈਂ ਤਾਂ ਮੰਮੀ ਨੂੰ ਕੁਝ ਵੀ ਗਲਤ ਨਹੀਂ ਕਿਹਾ। ਹਾਏ ਹਾਏ।
ਤੂੰ ਸਹੀ ਵੀ ਨਹੀਂ ਕਿਹਾ। ਪਹਿਲੀ ਗੱਲ ਤਾਂ ਇਹ, ਤੂੰ ਮੇਰੀ ਮਾਂ ਨੂੰ ਬੋਲੀ ਤਾਂ ਬੋਲੀ ਕਿਹੜੇ ਮੂੰਹ ਨਾਲ ਹੈ?
ਜੀ, ਉਹ ਤਾਂ ਨਾ ਜਠਾਣੀ ਜੀ ਨੇ, ਜਿਹੜੀ ਰਾਤ ਨੂੰ ਆਪਣੇ 'ਚ ਲੜਾਈ ਹੋਈ
ਹਾਂ, ਉਹ ਤਾਂ ਮੈਨੂੰ ਭਾਬੀ ਨੇ ਸਾਰਾ ਦੱਸਤਾ, ਤੈਂ ਕਿਵੇਂ ਰਾਤ ਦਾ ਭਰਿਆ ਸਾਰਾ ਜ਼ਹਿਰ ਨਾ ਉਹਨਾਂ ਦੇ ਕੱਢਿਆ। ਅੱਜ ਤੱਕ ਨਾ ਮੇਰੀ ਮਾਂ ਦੇ ਸਾਹਮਣੇ ਕੋਈ ਨਹੀਂ ਸੀ ਬੋਲਿਆ, ਤੇ ਤੂੰ ਮੇਰੀ ਮਾਂ ਨੂੰ ਭੱਜ ਭੱਜ ਪੈਨੀ ਐ।
ਆ ਜਾਓ ਮੰਮੀ, ਆ ਜਾਓ। ਲੱਗ ਗਏ ਪੈਣ ਪਟਾਕੇ, ਚੱਲ ਕੇ ਦੇਖੀਏ ਆਪਾਂ ਰੰਗਾ ਰੰਗ ਪ੍ਰੋਗਰਾਮ।
ਸ਼ੈਲੀ, ਮੈਨੂੰ ਨਾ ਮੇਰੀ ਮਾਂ ਬਹੁਤ ਪਿਆਰੀ ਐ, ਉਹਨੂੰ ਮੈਂ ਕਦੇ ਵੀ ਤੰਗ ਪਰੇਸ਼ਾਨ ਨਹੀਂ ਦੇਖ ਸਕਦਾ।
ਰਾਜ, ਹਰ ਇੱਕ ਸਿੱਕੇ ਦੇ ਨਾ ਦੋ ਪਹਿਲੂ ਹੁੰਦੇ ਨੇ। ਤੁਸੀਂ ਇੱਕ ਨੂੰ ਸੁਣ ਕੇ ਨਾ ਦੂਜੇ ਨੂੰ ਅਣਸੁਣਿਆ ਨਾ ਕਰੋ, ਕੀ ਪਤਾ ਦੂਜਾ ਸੱਚ ਬੋਲ ਰਿਹਾ ਹੋਵੇ।
ਉਹ ਮੈਂ ਤੇਰੇ ਮੂੰਹੋਂ ਹੋਰ ਕੁਝ ਨਹੀਂ ਸੁਣਨਾ। ਮੇਰੀ ਮਾਂ ਦੀ ਹਰੇਕ ਕਹੀ ਗੱਲ ਨਾ ਪੱਥਰ ਤੇ ਲਕੀਰ ਐ, ਉਹ ਕਦੇ ਵੀ ਆਪਣੀ ਜ਼ਿੰਦਗੀ 'ਚ ਝੂਠ ਨਹੀਂ ਬੋਲ ਸਕਦੀ। ਮੇਰੀ ਮਾਂ ਨਾ ਮੇਰੀ ਜਾਨ ਹੈ ਜਾਨ, ਉਹਦੇ 'ਚ ਸਾਹ ਵੱਸਦੇ ਨੇ ਮੇਰੇ। ਚੱਲ ਜਾ ਕੇ ਮਾਫੀ ਮੰਗ ਮੇਰੀ ਮਾਂ ਤੋਂ, ਨਾਲੇ ਮੇਰੀ ਭਾਬੀ ਤੋਂ ਮੰਗ, ਚੱਲ।
ਮਾਫੀ? ਉਹ ਵੀ ਮੰਮੀ ਜੀ ਤੇ ਜਠਾਣੀ ਜੀ ਤੋਂ? ਕਦੇ ਵੀ ਨਹੀਂ, ਮੈਂ ਮਾਫੀ ਨਹੀਂ ਮੰਗੂਗੀ।
ਸ਼ੈਲੀ!
ਜੀ ਹਰ ਵਾਰ ਨਾ ਮੇਰੀ ਗਲਤੀ ਨਾ ਹੋਣ ਦੇ ਬਾਵਜੂਦ ਵੀ ਬਿਨਾਂ ਗਲਤੀਓਂ ਮੈਂ ਉਹਨਾਂ ਤੋਂ ਮਾਫੀ ਮੰਗਦੀ ਆ, ਪਰ ਇਸ ਵਾਰ ਨਹੀਂ, ਮੈਂ ਨਹੀਂ ਇਸ ਵਾਰ ਮਾਫੀ ਮੰਗੂਗੀ।
ਅੱਛਾ, ਜਾਣੀ ਕਿ ਹੁਣ ਤੂੰ ਮੈਨੂੰ ਜਵਾਬ ਦੇ ਰਹੀ ਐ।
ਜੀ ਤੁਸੀਂ ਗੱਲ ਨੂੰ ਤਾਂ ਸਮਝੋ।
ਕੀ ਸਮਝਾਂ ਮੈਂ ਤੇਰੀ ਗੱਲ ਨੂੰ? ਉਹ ਸਮਝਾ ਤਾਂ ਤੈਨੂੰ ਇੰਨੇ ਦਿਨਾਂ ਦਾ ਮੈਂ ਰਿਹਾ।
ਜੀ ਫੇਰ ਉਹੀ ਗੱਲ, ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਮੈਂ ਕਿਵੇਂ ਕਰਦਾ?
ਕਰੇਂਗੀ ਤਾਂ ਹੁਣ ਤੂੰ ਹੀ। ਚੱਲ ਚੱਲ ਮੇਰੇ ਨਾਲ।
ਜੀ ਕਿੱਥੇ ਜਾਣਾ?
ਮਾਫੀ ਤਾਂ ਤੈਂ ਮੰਗਣੀ ਨਹੀਂ, ਤੇ ਹੁਣ ਮੇਰੇ ਮੂਹਰੇ ਸਵਾਲ ਨਾ ਕਰ। ਜੇ ਤੈਂ ਮੇਰੇ ਨਾਲ ਰਹਿਣਾ ਨਾ ਤਾਂ ਮੇਰੀ ਗੱਲ ਮੰਨ, ਚੱਕ ਆਪਦੀ ਕੁੜੀ ਤੇ ਚੱਲ ਮੇਰੇ ਨਾਲ।
ਮੈਂ ਕਿਤੇ ਵੀ ਨਹੀਂ ਜਾਣਾ।
ਆਏਂ ਤਾਂ ਕਿਵੇਂ ਨਹੀਂ ਜਾਣਾ? ਹੁਣ ਤੂੰ ਮੈਨੂੰ ਮਜਬੂਰ ਕਰ ਰਹੀ ਹੈ ਵੀ ਮੈਂ ਤੇਰੀ ਮਾਂ ਨੂੰ ਫੋਨ ਕਰਕੇ ਸਾਰਾ ਕੁਝ ਦੱਸਦਾ।
ਜੀ ਗੱਲ ਤਾਂ ਆਪਣੇ ਦੋਵਾਂ ਵਿੱਚ ਹੋ ਰਹੀ ਆ, ਮੇਰੀ ਮਾਂ ਨੂੰ ਵਿੱਚ ਕਿਉਂ ਲੈ ਕੇ ਆ ਰਹੇ ਹੋ? ਕਿਉਂ ਉਹਨਾਂ ਨੂੰ ਫੋਨ ਕਰਕੇ ਵਾਧੂ ਇੱਥੇ ਦੀ ਟੈਨਸ਼ਨ ਦੇਣੀ ਆ?
ਅੱਛਾ, ਆਪਦੀ ਮਾਂ ਦੀ ਟੈਨਸ਼ਨ ਦਾ ਤਾਂ ਬੜਾ ਖਿਆਲ ਹੈ, ਜਿਹੜੀ ਤੂੰ ਰੋਜ਼ ਮੇਰੀ ਮਾਂ ਨੂੰ ਟੈਨਸ਼ਨ ਦਿੰਦੀ ਹੈ ਉਹਦਾ ਖਿਆਲ ਨਹੀਂ ਤੈਨੂੰ? ਚੱਲ ਚੱਲਦੀ ਐ ਕਿ ਜਾਂ ਕਰਾਂ ਫੋਨ ਤੇਰੀ ਮਾਂ ਨੂੰ?
ਨਾ ਜੀ ਨਾ, ਫੋਨ ਨਾ ਕਰਿਓ ਮੰਮੀ ਨੂੰ, ਮੈਂ ਚੱਲਦੀ ਆ ਜਿੱਥੇ ਤੁਸੀਂ ਲੈ ਕੇ ਜਾਣਾ।
ਆ ਜਾ ਮੰਮੀ, ਹੁਣ ਆਪਾਂ ਅੰਦਰ ਹੀ ਚੱਲੀਏ।
ਹੁਣ 5 ਮਿੰਟਾਂ 'ਚ ਨਾ ਤਿਆਰ ਹੋ ਕੇ ਆਪਦੀ ਕੁੜੀ ਨੂੰ ਚੱਕ ਕੇ ਗੱਡੀ 'ਚ ਆ ਕੇ ਬਹਿ ਜਾ। ਜੇ 5 ਮਿੰਟਾਂ ਤੋਂ ਲੇਟ ਹੋ ਗਈ ਨਾ, ਫਿਰ ਆਪਦਾ ਆਪ ਵਿਚਾਰ ਲਈਂ।
ਪਤਾ ਨਹੀਂ ਕਿੱਥੇ ਲੈ ਕੇ ਜਾਣਾ ਇਹਨਾਂ ਨੇ। ਉਧਰੋਂ ਮੇਰੀ ਸੱਸ ਤੇ ਜਠਾਣੀ ਦੀ ਵੀ ਹੱਦ ਹੋਈ ਪਈ ਆ। ਉਹ ਡੈਣ ਵੀ ਨਾ ਸੱਤ ਘਰ ਛੱਡ ਕੇ ਬਾਹਰ ਕਰਦੀ ਆ, ਪਰ ਇਹ ਸੱਸ ਨੂੰਹਾਂ ਆਪਣੇ ਹੀ ਮੁੰਡੇ ਦਾ ਘਰ ਖਰਾਬ ਕਰਨ ਨੂੰ ਫਿਰਦੀਆਂ ਨੇ। ਜੀ ਵੈਸੇ ਦੱਸ ਤਾਂ ਦਵੋ, ਆਪਾਂ ਕਿੱਥੇ ਚੱਲੇ ਆ?
ਚੁੱਪ ਕਰਕੇ ਬਹਿ ਜਾ, ਕੋਈ ਸਵਾਲ ਨਹੀਂ।
ਗਈ ਬਲਜੀਤ ਗਈ, ਆਪਣੀ ਬਲਾ ਟਲੀ। ਮੈਂ ਤਾਂ ਐ ਕਹਿੰਨੀ ਆ, ਜਿੱਥੇ ਰਾਜ ਉਹਨੂੰ ਲੈ ਕੇ ਗਿਆ ਨਾ, ਉੱਥੇ ਹੀ ਛੱਡ ਆਵੇ।
ਕੀ ਪਤਾ ਮੰਮੀ ਤੁਹਾਡੀ ਗੱਲ ਸੱਚ ਹੀ ਹੋ ਜੇ। ਦੇਖਿਆ ਨਹੀਂ ਰਾਜ ਕਿੰਨੇ ਗੁੱਸੇ 'ਚ ਸੀ?
ਹਾਂ ਹਾਂ, ਹੈਗਾ ਤਾਂ ਪੂਰੇ ਗੁੱਸੇ 'ਚ ਸੀ।
ਚੰਗਾ ਮੰਮੀ ਜੀ, ਜਾਨੀ ਆ ਮੈਂ।
ਧੀਏ, ਕਿੱਥੇ ਜਾਨੀ ਆ?
ਮੰਮੀ, ਮੈਂ ਨਹੀਂ ਹੁਣ ਉਰੇ ਰਹਿ ਸਕਦੀ, ਮੇਰਾ ਇਹ ਘਰ 'ਚ ਦਮ ਘੁੱਟਦਾ ਹੈ। ਹੁਣ ਮੇਰੀ ਮਾਂ ਨਾ ਮਾਂ ਨਹੀਂ ਰਹੀ, ਉਹ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਆਪਣਾ ਹੀ ਘਰ ਪੱਟ ਰਹੀ ਹੈ।
ਰਮਨ, ਐ ਕਿਉਂ ਕਹਿੰਨੀ ਆ ਪੁੱਤ? ਮਾਂ ਤਾਂ ਮਾਂ ਹੀ ਰਹੂਗੀ।
ਨਾ ਨਾ ਮੰਮੀ, ਇਹ ਘਰ ਦਾ ਹੁਣ ਮਾਹੌਲ ਬਹੁਤ ਬਦਲ ਗਿਆ। ਪਹਿਲਾਂ ਨਾ ਇਹ ਘਰ 'ਚ ਪਿਆਰ ਸੀ, ਤੁਸੀਂ ਸਾਰਿਆਂ ਨੂੰ ਨਾ ਇੱਕ ਡੋਰ 'ਚ ਬੰਨ੍ਹ ਕੇ ਰੱਖਿਆ ਹੋਇਆ ਸੀ, ਪਰ ਹੁਣ ਜਦੋਂ ਦੀਆਂ ਨੂੰਹਾਂ ਆਈਆਂ ਨੇ ਨਾ, ਤੁਹਾਡਾ ਤਾਂ ਉਹ ਹਿਸਾਬ ਹੈ, ਪਾੜੋ ਤੇ ਰਾਜ ਕਰੋ। ਮੰਮੀ, ਜੇ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ ਨਾ, ਤਾਂ ਇਹ ਘਰ ਦੇ ਵਿੱਚ ਨਾ ਹੁਣ ਨਫ਼ਰਤ ਹੀ ਨਫ਼ਰਤ ਹੈ, ਉਹ ਵੀ ਇੱਕ ਦੂਜੇ ਤੋਂ।
ਭੈੜੀਏ, ਮੈਨੂੰ ਕਹਿੰਦੀ ਸੀ ਕਿ ਤੂੰ ਬਲਦੀ ਤੇ ਤੇਲ ਨਾ ਪਾ, ਹੁਣ ਤੂੰ ਵੀ ਤਾਂ ਉਹੀ ਕੰਮ ਕਰਨ ਲੱਗੀ ਹੋਈ ਐ।
ਨਾ ਨਾ ਭਾਬੀ, ਇਹ ਗਲਤ ਫਹਿਮੀ ਨਾ ਆਪਣੇ ਮਨੋਂ ਕੱਢ ਦੇ। ਮੈਂ ਅੱਗ ਲਾਣ ਵਾਲਿਆਂ 'ਚ ਨਹੀਂ ਹੈਗੀ, ਅੱਗ ਬੁਝਾਉਣ ਵਾਲਿਆਂ 'ਚ ਆਂ।
ਫੇਰ ਹਜੇ ਤੱਕ ਬੁਝੀ ਤਾਂ ਹੈ ਨਹੀਂ।
ਨੀ ਧੀਏ, ਠੰਡ ਰੱਖ, ਬੈਠ ਇੱਥੇ। ਬਲਜੀਤ, ਜਾ ਜਾ ਕੇ ਕੁੜੇ ਪਾਣੀ ਲਿਆ ਕੇ ਦੇ ਇਹਨੂੰ।
ਮਾਤਾ ਇਹਨੂੰ ਤੁਰ ਜਾਣ ਦੇ, ਨਹੀਂ ਮੈਨੂੰ ਤੋਰਨੀ ਪੈਣੀ ਆ। ਚੰਗਾ ਭਲਾ ਇੱਕ ਦਿਨ 'ਚ ਦੋ ਕੰਮ ਬਣ ਰਹੇ ਨੇ, ਪਰ ਮਾਤਾ ਫੱਟੀ ਪੋਚਣ ਤੇ ਲੱਗੀ ਪਈ ਆ।
ਨੀ ਧੀਏ, ਤੂੰ ਕਿਉਂ ਆਪਣੇ ਦਿਮਾਗ 'ਚ ਪੁੱਤ ਸ਼ੱਕ ਦਾ ਕੀੜਾ ਪੈਦਾ ਕਰੀ ਜਾਨੀ ਐ? ਇਹੋ ਜਿਹਾ ਕੁਛ ਨਹੀਂ ਹੈਗਾ ਜਿਹੋ ਜਿਹਾ ਤੂੰ ਸੋਚਦੀ ਐ।
ਉਹੀ ਤਾਂ ਮੰਮੀ, ਨਣਦ ਜੀ ਨੂੰ ਕੁਛ ਨਹੀਂ ਪਤਾ। ਭੈਣ ਜੀ, ਤੁਸੀਂ ਇੱਥੇ ਕਦੀ ਕਦਾਈ ਆਉਣਾ ਹੈ, ਸੋਨੂੰ ਕੀ ਪਤਾ ਇਸ ਘਰ 'ਚ ਕੀ ਹੋ ਰਿਹਾ ਕੀ ਨਹੀਂ।
ਭਾਬੀ, ਚਾਹੇ ਮੈਂ ਘਰ 'ਚ ਦੇਰ ਬਾਅਦ ਆਉਣਾ ਹੁੰਦਾ ਹੈ, ਪਰ ਨਾਲ ਰਹਿ ਕੇ ਨਾ ਪਤਾ ਲੱਗ ਜਾਂਦਾ ਹੈ ਕਿ ਤੇਰੇ ਵਰਗੀ ਜਨਾਨੀਆਂ ਨੇ ਨਾ ਇਹ ਘਰ ਦਾ ਮਾਹੌਲ ਕਿਹੋ ਜਿਹਾ ਬਣਾ ਰੱਖਿਆ ਹੈ।
ਮੇਰਾ ਦਿਲ ਕਰਦਾ ਨਾ ਆ ਭਰਿਆ ਭਰਾਇਆ ਪਾਣੀ ਦਾ ਗਲਾਸ ਇਹਦੇ ਸਿਰ 'ਚ ਪਾ ਦਾਂ। ਇੱਥੇ ਬੈਠੀ ਭੌਂਕੀ ਜਾਂਦੀ ਆ ਬੇਮਤਲਬ।
ਰਮਨ ਪੁੱਤ, ਆਏ ਨਾ ਕਹਿ ਆਪਣੀ ਵੱਡੀ ਭਾਬੀ ਨੂੰ, ਇਹੀ ਤਾਂ ਮੇਰਾ ਕਰਦੀ ਐ। ਇਸ ਘਰ 'ਚ ਹੋਰ ਤਾਂ ਮੈਨੂੰ ਕੋਈ ਪੁੱਛਦਾ ਹੀ ਨਹੀਂ। ਤੇ ਧੀਏ, ਤੂੰ ਵੀ ਪੁੱਤ ਆਪਣੀ ਜਗ੍ਹਾ ਤੇ ਸਹੀ ਆ, ਬਹੁਤ ਕੁਝ ਬਦਲ ਗਿਆ ਤੇਰੇ ਵਿਆਹ ਤੋਂ ਬਾਅਦ।
ਮੰਮੀ, ਚਾਹੇ ਇਹ ਘਰ 'ਚ ਸਭ ਕੁਝ ਬਦਲ ਗਿਆ, ਪਰ ਤੁਹਾਨੂੰ ਨਹੀਂ ਬਦਲਣਾ ਚਾਹੀਦਾ ਸੀ। ਤੁਸੀਂ ਤਾਂ ਇਹ ਘਰ ਦੇ ਮੁੱਢ ਹੋ।
ਮੈਨੂੰ ਲੱਗਦਾ ਮੰਮੀ ਭੈਣ ਜੀ ਦੇ ਗਲੇ ਤੋਂ ਪਾਣੀ ਲੰਘ ਨਹੀਂ ਰਿਹਾ। ਆ ਪਿਆ, ਜਦੋਂ ਜੀ ਕਰੂਗਾ ਪੀ ਲਿਓ।
ਮੰਮੀ, ਦੇਖ ਲਓ, ਆਹ ਕਦਰ ਹੈ ਮੇਰੀ ਇਹ ਘਰ 'ਚ।
ਭੈਣ ਜੀ, ਕਦਰ ਕਰਵਾਉਣੀ ਨਾ ਕਰਵਾਉਣੀ ਬੰਦੇ ਦੇ ਆਪਣੇ ਹੱਥ ਹੁੰਦੀ ਆ। ਨਾਲੇ ਮੰਮੀ ਨੂੰ ਤੁਸੀਂ ਇਦਾਂ ਸਮਝਾਉਣ ਲੱਗੇ ਪਏ ਹੋ ਜਿੱਦਾਂ ਮੰਮੀ ਨਦਾਨ ਹੁੰਦੀ ਆ, ਉਹਨਾਂ ਨੂੰ ਕੁਝ ਪਤਾ ਨਹੀਂ ਕੀ ਸਹੀ ਆ ਕੀ ਗਲਤ। ਤੇ ਰਹੀ ਸ਼ੈਲੀ ਦੀ ਗੱਲ, ਫਿਰ ਨਾ ਬੋਲਿਆ ਕਰੇ ਉਹ ਮੰਮੀ ਸਾਹਮਣੇ। ਜੇ ਬੋਲੂਗੀ ਤਾਂ ਸੁਣੂਗੀ ਵੀ। ਉਹ ਕਹਿੰਦੇ ਹੁੰਦੇ ਨੇ ਨਾ, ਜਿਹੇ ਜਿਹਾ ਕਰੂਗਾ ਉਹੇ ਜਿਹਾ ਭਰੂਗਾ। ਬਸ ਉਹ ਭਰੀ ਜਾਂਦੀ ਆ।
ਭਾਬੀ, ਪਹਿਲੀ ਵਾਰ ਤੁਸੀਂ ਪਤੇ ਦੀ ਗੱਲ ਕਹੀ ਹੈ। ਜਿਹੋ ਜਿਹਾ ਕੋਈ ਬੀਜੂਗਾ ਉਹੋ ਜਿਹਾ ਵੱਢੂਗਾ। ਕਰਨੀਆਂ ਭਰਨੀਆਂ ਨਾ ਸਭ ਇੱਥੇ ਹੀ ਨੇ, ਕਿਸੇ ਦੀਆਂ ਪਹਿਲਾਂ ਕਿਸੇ ਦੀਆਂ ਪਿੱਛੋਂ।
ਲੈ ਦੱਸ ਮੰਮੀ ਜੀ, ਕਰ ਲੋ ਗੱਲ। ਭੈਣ ਜੀ ਤਾਂ ਮੇਰੇ ਪਿੱਛੇ ਹੀ ਹੱਥ ਧੋ ਕੇ ਪੈ ਗਏ। ਕੀ ਵਿਗਾੜਤਾ ਮੈਂ ਇਹਨਾਂ ਦਾ?
ਬੱਸ ਕਰ ਭਾਬੀ, ਮੈਂ ਵੀ ਇਹੀ ਦੁਨੀਆ 'ਚ ਰਹਿੰਦੀ ਆ। ਪਹਿਲਾਂ ਮੈਂ ਸੁਣਿਆ ਸੀ ਕਿ ਵੱਡੇ ਛੋਟਿਆਂ ਨਾਲ ਧੱਕਾ ਕਰਦੇ ਆ, ਪਰ ਅੱਜ ਮੈਂ ਦੇਖ ਵੀ ਲਿਆ।
ਮੰਮੀ ਜੀ, ਦੇਖ ਲਓ, ਮੈਂ ਤਾਂ ਭੈਣ ਜੀ ਨੂੰ ਆਪਣੀ ਭੈਣ ਮੰਨਦੀ ਆ, ਪਰ ਇਹ ਮੈਨੂੰ ਆਪਣੀ ਦੁਸ਼ਮਣ ਕਿਵੇਂ ਮੈਨੂੰ ਗੱਲਾਂ ਸੁਣਾਉਣ ਲੱਗੇ ਪਏ ਨੇ।
ਰਮਨ, ਨਾ ਧੀਏ, ਇਹਨੂੰ ਨਾ ਕੁਛ ਕਹਿ, ਭਾਬੀ ਹੈ ਤੇਰੀ।
ਭਾਬੀ? ਭਾਬੀ ਤਾਂ ਮੰਮੀ ਮੇਰੀ ਸ਼ੈਲੀ ਵੀ ਐ, ਉਹਨੇ ਤਾਂ ਅੱਜ ਤੱਕ ਮੈਨੂੰ ਕਦੇ ਚੰਗਾ ਮਾੜਾ ਕਿਹਾ ਨਹੀਂ, ਤੇ ਇਹ ਮੈਡਮ ਮੈਨੂੰ ਦੇਖਣ ਸਾਰ ਅੱਗ ਉਗਲਣ ਲੱਗ ਜਾਂਦੀ ਐ।
ਮੰਮੀ, ਹੁਣ ਨਾ ਮੇਰੇ ਸਬਰ ਦਾ ਬੰਨ ਟੁੱਟ ਗਿਆ, ਇਹ ਮੈਨੂੰ ਬਹੁਤ ਕਲਪਾ ਰਹੀ ਹੈ, ਇਹਨੂੰ ਚੁੱਪ ਕਰਾ ਲਓ।
ਕਿਉਂ ਭਾਬੀ, ਸੱਚੀਆਂ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ? ਬਰਦਾਸ਼ਤ ਵੀ ਕਿਵੇਂ ਹੋਣਗੀਆਂ, ਸੱਚ ਤੇ ਕੱਚ ਹਮੇਸ਼ਾ ਹੀ ਚੁੱਭਦਾ ਹੈ। ਪਤਾ ਨਹੀਂ ਤੁਹਾਡਾ ਕਿਹੋ ਜਿਹਾ ਜਿਗਰਾ, ਕਿਸੇ ਨੂੰ ਦੁਖੀ ਦੇਖ ਕੇ ਨਾ ਪਤਾ ਨਹੀਂ ਤੁਸੀਂ ਕਿਵੇਂ ਖੁਸ਼ ਰਹਿ ਜਾਂਦੇ ਹੋ। ਆ ਮੇਰੇ ਤੋਂ ਤਾਂ ਸ਼ੈਲੀ ਭਾਬੀ ਦਾ ਦੁੱਖ ਦੇਖਿਆ ਨਹੀਂ ਜਾਂਦਾ।
ਨਾ ਜੇ ਤੇਤੋਂ ਉਹਦਾ ਦੁੱਖ ਦੇਖਿਆ ਨਹੀਂ ਜਾਂਦਾ, ਫਿਰ ਅਸੀਂ ਕੀ ਕਰੀਏ? ਜੇ ਉਹਦੇ ਕਰਮ ਹੀ ਮਾੜੇ ਨੇ, ਫਿਰ ਉਹਦੇ ਕਰਮਾਂ 'ਚ ਸੁੱਖ ਕਿੱਥੋਂ ਹੋ ਜੂ? ਪਹਿਲਾਂ ਤਾਂ ਉਹਦਾ ਭਰਾ ਨਸ਼ੇੜੀ, ਫਿਰ ਰਹਿੰਦੀ ਖੁੰਦੀ ਧੀ ਹੋ ਗਈ, ਤੀਜਾ ਰਾਜ ਨੇ ਕੱਢ ਮਾਰਿਆ।
ਭਾਬੀ, ਬਕਵਾਸ ਨਾ ਕਰ, ਇਹ ਜਿਹੜਾ ਸਭ ਕੁਝ ਸ਼ੈਲੀ ਭਾਬੀ ਨਾਲ ਹੋ ਰਿਹਾ ਨਾ, ਇਹ ਸਭ ਤੇਰੀਆਂ ਕਾਰਸਤਾਨੀਆਂ ਨੇ।
ਮੰਮੀ, ਤੁਸੀਂ ਕਿਉਂ ਨਹੀਂ ਇਹਨੂੰ ਕੁਝ ਕਹਿੰਦੇ? ਕਿਉਂ ਗੂੰਗੇ ਬਣੇ ਬੈਠੇ ਹੋ? ਇਹ ਮੈਡਮ ਮੇਰੇ ਤੇ ਇਲਜ਼ਾਮ ਤੇ ਇਲਜ਼ਾਮ ਸਿੱਟੀ ਜਾਂਦੀ ਹੈ।
ਰਮਨ ਪੁੱਤ, ਤੂੰ ਗੱਲ ਦਾ ਪੁੱਤ ਵਾਧਾ ਨਾ ਵਧਾ।
ਮੰਮੀ ਜੀ, ਵਾਧਾ ਤਾਂ ਹੁਣ ਵੱਧ ਗਿਆ, ਕਿਉਂਕਿ ਭਾਬੀ ਤੋਂ ਹੁਣ ਸੱਚੀਆਂ ਗੱਲਾਂ ਸੁਣੀਆਂ ਨਹੀਂ ਜਾ ਰਹੀਆਂ।
ਹਾਏ ਓਏ ਮੇਰੇ ਰੱਬਾ, ਭਲਾਈ ਦਾ ਤਾਂ ਹੁਣ ਜ਼ਮਾਨਾ ਹੀ ਨਹੀਂ ਰਿਹਾ। ਇੱਕ ਤਾਂ ਮੈਂ ਸਾਰਿਆਂ ਦਾ ਇੰਨਾ ਕਰਦੀ ਆ ਤੇ ਉੱਤੋਂ ਛਿੱਤਰ ਵੀ ਮੈਂ ਹੀ ਖਾਂਦੀ ਆ। ਹੁਣ ਸਭ ਦਾ ਇੰਨਾ ਕਰਨ ਦੇ ਬਾਵਜੂਦ ਵੀ ਮਾੜੀ ਤਾਂ ਮੈਂ ਹੀ ਰਹੀ ਨਾ, ਚੰਗੀ ਤਾਂ ਮੈਨੂੰ ਕਿਸੇ ਨੇ ਕਹਿਣਾ ਹੀ ਨਹੀਂ।
ਭਾਬੀ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓਗੇ ਨਾ? ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਤੁਹਾਨੂੰ ਚੰਗਾ ਕੌਣ ਕਹੂਗਾ? ਮੈਂ ਤਾਂ ਤਾਂ ਕਰਕੇ ਚੁੱਪ ਸੀ ਵੀ ਮੰਮੀ ਜੀ ਸਭ ਕੁਝ ਹੈਂਡਲ ਕਰ ਲੈਣਗੇ, ਪਰ ਮੰਮੀ ਤਾਂ ਆਪ ਤੇਰੀ ਗਲਤੀਆਂ 'ਚ ਵੱਧ ਚੜ ਕੇ ਹਿੱਸਾ ਲੈ ਰਹੇ ਨੇ।
ਉਹ ਬੱਸ ਕਰ, ਬਹੁਤ ਸੁਣ ਲੀਆਂ ਤੇਰੀਆਂ। ਚਲੀ ਜਾ ਤੂੰ ਆਪਣੇ ਘਰ। 2 ਦਿਨ ਕਹਿ ਕੇ ਆਈ ਸੀ, 4 ਦਿਨ ਲਗਾਤੇ, ਵਾਪਸ ਜਾਣ ਦਾ ਨਾਂ ਹੀ ਨਹੀਂ ਲੈਂਦੀ।
ਦੇਖਿਆ ਮੰਮੀ, ਭਾਬੀ ਕਿੰਨਾ ਤੜਫੀ ਪਈ ਹੈ ਮੇਰੇ ਤੋਂ। ਦਿਖਾਤਾ ਨਾ ਇਹਨੇ ਆਪਣਾ ਅਸਲੀ ਰੰਗ।
ਬਲਜੀਤ, ਤੂੰ ਕੌਣ ਹੁੰਨੀ ਐ ਇਹਨੂੰ ਘਰੋਂ ਕੱਢਣ ਵਾਲੀ? ਇਹ ਮੇਰੀ ਧੀ ਐ, ਜਿੰਨਾ ਚਿਰ ਇਹਦਾ ਚਿੱਤ ਮੰਨੂ ਓਨਾ ਚਿਰ ਰਹੂ।
ਮੰਮੀ ਜੀ, ਰਹੇ ਜਿੰਨਾ ਇਹਦਾ ਦਿਲ ਕਰਦਾ ਹੈ, ਪਰ ਇਹਨੂੰ ਵੀ ਤਾਂ ਸਮਝਾ ਲਓ ਨਾ ਕਿ ਘਰ ਦੇ ਮਾਮਲਿਆਂ ਤੋਂ ਦੂਰ ਰਹੇ। ਨਹੀਂ ਫਿਰ ਜੇ ਨਹੀਂ ਸਮਝਣਾ ਤਾਂ ਆਪਣਾ ਬੋਰੀਆਂ ਬਿਸਤਰ ਗੋਲ ਕਰੇ ਤੇ ਚਲੀ ਜਾਵੇ।
ਬਲਜੀਤ, ਫੇਰ ਉਹੀ ਗੱਲ, ਇਹ ਕਿਤੇ ਨਹੀਂ ਜਾਊਗੀ, ਇੱਥੇ ਹੀ ਰਹੂਗੀ।
ਮੰਮੀ, ਆ ਮੈਂ ਭਾਬੀ ਦੀ ਧਮਕੀਆਂ ਤੋਂ ਡਰਨ ਵਾਲੀ ਨਹੀਂ ਹੈਗੀ। ਡਰਨਾ ਤਾਂ ਹੁਣ ਭਾਬੀ ਨੂੰ ਪੈਣਾ ਹੈ। ਜਦੋਂ ਵੱਡੇ ਵੀਰੇ ਤੱਕ ਗੱਲ ਪਹੁੰਚੀ, ਫੇਰ ਭਾਬੀ ਦੇਖੂ ਹੱਥ ਲਾ ਲਾ ਕੇ ਕਿ ਮੇਰੇ ਨਾਲ ਕੀ ਹੋ ਰਿਹਾ।
ਨੀ ਨਣਦੇ, ਕਿਉਂ ਤੂੰ ਟੁੱਟੇ ਛਿੱਤਰ ਵਾਂਗੂ ਅੱਗੇ ਅੱਗੇ ਵਧੀ ਜਾਨੀ ਆ? ਚੱਲ ਭੈਣਾ, ਆ ਬੰਨੇ ਤੇਰੇ ਮੂਹਰੇ ਹੱਥ, ਤੁਰਦੀ ਬਣ ਇੱਥੋਂ।
ਵੱਡੀ ਆਈ ਮੇਰੀ ਧੀ ਨੂੰ ਭੇਜਣ ਵਾਲੀ, ਇਹ ਨਹੀਂ ਜਾਂਦੀ, ਤੂੰ ਜਾ ਇੱਥੋਂ।
ਮੰਮੀ, ਹੁਣ ਤੁਸੀਂ ਜਮਾ ਟੈਨਸ਼ਨ ਨਹੀਂ ਲੈਣੀ। ਪਹਿਲਾਂ ਇੱਕ ਵਾਰੀ ਤਾਂ ਨਾ ਆ ਘਰ ਦਾ ਮਾਹੌਲ ਦੇਖ ਕੇ ਮੈਨੂੰ ਐਵੇਂ ਹੋ ਗਿਆ ਵੀ ਮੈਂ ਆਪਣੇ ਸਹੁਰੇ ਚਲੀ ਜਾਵਾਂ, ਪਰ ਹੁਣ ਨਹੀਂ। ਭਾਬੀ, ਤੂੰ ਮੈਨੂੰ ਇਸ ਘਰੋਂ ਕੱਢਣ ਦਾ ਇੰਤਜ਼ਾਰ ਕਰ ਰਹੀ ਹੈ ਨਾ, ਪਰ ਅਫਸੋਸ, ਤੇਰਾ ਇਹ ਇੰਤਜ਼ਾਰ ਨਾ ਇੰਤਜ਼ਾਰ ਹੀ ਰਹਿਣਾ। ਹੁਣ ਮੈਂ ਜਦੋਂ ਵੀ ਇਹ ਘਰੋਂ ਜਾਊਂਗੀ ਨਾ, ਤੇਰੀ ਅਕਲ ਟਿਕਾਣੇ ਲਾ ਕੇ ਜਾਊਂ।
ਭੁੱਲ ਜਾ, ਮੇਰੀ ਅਕਲ ਟਿਕਾਣੇ ਲਾਉਣ ਨੂੰ ਫਿਰਦੀ ਆ। ਅਕਲ ਤਾਂ ਤੇਰੀ ਹੁਣ ਮੈਂ ਟਿਕਾਣੇ ਲਾਊਂ। ਜੇ ਤੇਰੇ ਵਰਗੀ ਚਾਮ ਚਿੜਕ ਨੂੰ ਜ਼ਿਆਦਾ ਦਿਨ ਇੱਥੇ ਰਹਿਣ ਦੇਤਾ ਨਾ, ਤਾਂ ਮੇਰਾ ਨਾਂ ਵੀ ਬਲਜੀਤ ਨਹੀਂ।
ਜੀ ਹੌਲੀ ਤਾਂ ਚੱਲ ਪੋ, ਕਿਸੇ ਦੇ ਵਿੱਚ ਵੱਜੂਗੀ ਕਾਰ।
ਚੁੱਪ ਕਰਕੇ ਬਹਿ ਜਾ, ਮੈਂ ਸੱਚੀ ਹੀ ਮਾਰ ਦੇਣੀ ਆ ਕਿਸੇ ਚ ਕਾਰ। ਆਪਦੀਆਂ ਅੱਖਾਂ ਬੰਦ ਕਰ ਲੈ ਜੇ ਬਾਹਲਾ ਡਰ ਲੱਗਦਾ।
ਜੀ ਵੈਸੇ ਆਪਾਂ ਚੱਲੇ ਕਿੱਥੇ ਆ?
ਬੋਲਣੋਂ ਤਾਂ ਨਹੀਂ ਹਟਦੀ।
ਜੀ ਨਹੀਂ ਬੋਲਦੀ ਕੁਛ, ਤੁਸੀਂ ਗੱਡੀ ਹੌਲੀ ਚਲਾਓ।
ਖੋਲ ਸਕਦੀ ਹੈ ਹੁਣ ਤੂੰ ਅੱਖਾਂ।
ਬਲਜੀਤ ਗਈ।
ਬਲਟਲੀ ਗਈ ਬਲਜੀਤ ਗਈ।
ਗਈ ਬਲਜੀਤ ਗਈ ਹੈ ਨਾ।
ਲਾਈਟ ਫੇਰ ਬੰਦ।
ਪਰ ਹੁਣ ਜਦੋਂ ਦੀਆਂ ਨੂੰਹਾਂ ਆਈਆਂ ਨੇ ਨਾ, ਤੁਹਾਡਾ ਤਾਂ ਉਹ ਹਿਸਾਬ ਹੈ, ਪਾੜੋ ਤੇ ਚਲੋ।
ਕਿੱਥੇ ਚਲੋ ਕਿ ਰਾਜ ਕਰੋ।
ਉਹ ਪੁਰਾਣੀ ਕਹਾਵਤ ਆ ਹੁਣ ਰਾਜ ਕਰੋ ਵਾਲੀ ਤਾਂ।
ਪਾੜੋ ਤੇ ਰਾਜ ਕਰੋ।
ਇਹ ਪੁਰਾਣੀ ਨੀ ਧੀਏ, ਤੂੰ ਕਿਉਂ ਪੁੱਤ ਆਪਣੇ
ਬੋਲੋ। ਠੀਕ ਹੈ ਤਾਂ ਸੀ ਨਹੀਂ ਧੀਏ ਰਾਮ
ਤੁਹਾਡੇ ਐਕਸ਼ਨ ਦਾ
ਡਰਾ ਦਿਓ।
ਨਣਦ ਜੀ ਨੂੰ ਕੁਛ ਨਹੀਂ ਪਤਾ। ਉਹ ਭੈਣ ਜੀ, ਤੁਸੀਂ ਤਾਂ ਉਹਦੇ ਕਦੀ ਕਦਾਈ ਆਉਣਾ ਹੈ। ਫਿਰ ਸੋਨੂੰ ਕੀ ਪਤਾ ਇਸ ਘਰ 'ਚ ਕੀ ਹੋ ਰਿਹਾ ਹੈ?
ਕੀ ਨਹੀਂ, ਮੈਂ ਨਹੀਂ ਆ ਰਹੀ ਵਿੱਚ।
ਭਾਬੀ ਪੜਦੇ ਲਵੇ ਸੀ ਉੱਤੇ ਗੱਲ।